ਮਾਂ ਨੇ ਤਾਂ ਆਸ਼ਰਮ 'ਚ ਜਮ੍ਹਾਂ ਕਰਾਤਾ ਸੀ, ਪਰ ਭੈਣ ਨੇ ਵੱਡੀ ਹੋ ਕੇ, ਪੜ੍ਹ ਲਿਖ ਕੇ ਆਪਣੀ ਭੈਣ ਨੂੰ ਆਸ਼ਰਮ ਚੋਂ ਲੈ ਕੇ ਆਂਦਾ।
ਜਦੋਂ ਇਹ ਬੱਚੇ ਹੁੰਦੇ ਨਾ, ਤੁਹਾਨੂੰ ਕੋਈ ਡਿਪਰੈਸ਼ਨ ਨਹੀਂ ਹੋ ਸਕਦਾ ਇਹੋ ਜਿਹੇ ਬੱਚਿਆਂ ਨਾਲ।
ਸ਼ਾਬਾਸ਼, ਬਹੁਤ ਚੰਗੀ ਲੱਗੀ ਤੇਰੀ ਸੋਚ ਭੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੈਣ ਵੀ ਛੋਟੀ ਜਿਹੀ ਸੀਗੀ, ਇਹਦੀ ਭੈਣ ਵੀ ਜਨਮ ਤੋਂ ਹੀ ਛੋਟੀ ਹੁੰਦੀ ਹੋਈ ਠੀਕ ਨਹੀਂ ਸੀ, ਮੰਦਬੁੱਧੀ ਸੀ। ਤੇ ਭੈਣ ਹੁਣ ਵੱਡੀ ਹੋ ਗਈ, ਆਪਦੇ ਪੈਰਾਂ ਸਿਰ ਹੋ ਗਈ, ਕਮਾਉਣ ਲੱਗ ਗਈ। ਆਪਦੀ ਭੈਣ ਨੂੰ ਆਸ਼ਰਮ ਚੋਂ ਲੈ ਕੇ ਆਈ ਹੈ, ਕਿਉਂਕਿ ਮੰਮੀ ਨੇ ਆਸ਼ਰਮ 'ਚ ਜਮ੍ਹਾਂ ਕਰਾਤਾ ਸੀ ਆਪਣੀ ਬੇਟੀ ਨੂੰ। ਇਹ ਛੋਟੀ ਹੈ ਤੇਰੇ ਤੋਂ?
ਵੱਡੀ ਆ।
ਵੱਡੀ ਆ।
ਵੱਡੀ ਆ।
ਤਾਂ ਫਿਰ ਘਰ ਦੇ ਹਾਲਾਤ ਬਹੁਤ ਮਾੜੇ ਸੀ, ਮਾਂ ਤੋਂ ਹੁੰਦਾ ਨਹੀਂ ਸੀ, ਇਹਦੀ ਕੇਅਰ ਨਹੀਂ ਸੀ ਹੁੰਦੀ, ਉਹਦੀ ਪੜ੍ਹਾਈ ਨਹੀਂ ਸੀ ਹੁੰਦੀ। ਤਾਂ ਫਿਰ ਮਾਂ ਨੇ ਤਾਂ ਆਸ਼ਰਮ 'ਚ ਜਮ੍ਹਾਂ ਕਰਾਤਾ ਸੀ, ਪਰ ਭੈਣ ਨੇ ਵੱਡੀ ਹੋ ਕੇ, ਪੜ੍ਹ ਲਿਖ ਕੇ ਆਪਣੀ ਭੈਣ ਨੂੰ ਆਸ਼ਰਮ ਚੋਂ ਲੈ ਕੇ ਆਂਦਾ। ਅੱਜ ਆਪਣੇ ਨਾਲ ਰੱਖ ਰਹੀ ਆ, ਉਹਦਾ ਇਲਾਜ ਕਰਾ ਰਹੀ ਆ। ਤੇ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਇਲਾਜ ਚੱਲਦਾ। ਕੀ ਨਾਂ ਇਹਦਾ?
ਪਲਕ।
ਪਲਕ। ਤੇ ਹੁਣ ਪਲਕ ਪਹਿਲਾਂ ਨਾਲੋਂ ਬਹੁਤ ਠੀਕ ਆ।
ਜਦੋਂ ਇਹ ਆਈ ਆ।
ਲੋਕਾਂ ਲਈ ਇੱਕ ਸੁਨੇਹਾ ਭਾਈ, ਤੁਸੀਂ ਆਪਣੇ ਬੱਚਿਆਂ ਨੂੰ, ਭੈਣਾਂ ਭਰਾਵਾਂ ਨੂੰ ਆਸ਼ਰਮਾਂ 'ਚ ਛੱਡਣ ਬਾਰੇ ਸੋਚਦੇ ਹੋ, ਇੱਥੇ ਇੱਕ ਇਹ ਵੀ ਆ ਜਿਹੜੀ ਲੈ ਕੇ ਆਈ ਹੈ ਜਾ ਕੇ ਆਪਦੇ ਘਰੇ। ਨਹੀਂ, ਇਹਨੂੰ ਕੀ ਸੀ, ਉੱਥੇ ਰਹੀ ਜਾਂਦੀ। ਮੰਮੀ ਤੇਰੇ ਕਿੱਥੇ ਨੇ?
ਘਰੇ ਹੀ ਰਹਿੰਦੇ, ਸਾਡੇ ਨਾਲ ਹੀ ਰਹਿੰਦੇ।
ਨਾਲ ਹੀ ਰਹਿੰਦੇ। ਡੈਡੀ?
ਨਹੀਂ ਕਰਦੇ ਪਰ ਅਜੇ।
ਹੈਂ?
ਕੋਆਪਰੇਟ ਨਹੀਂ ਕਰਦੇ ਅਜੇ ਵੀ।
ਡੈਡੀ?
ਪਾਪਾ ਕੰਮ ਕਰਦੇ ਆ ਰਹੀ।
ਭੈਣ ਭਰਾ ਕਿੰਨੇ ਤੁਸੀਂ ਹੋਰ?
ਇੱਕ ਹੋਰ ਭਰਾ ਵੱਡਾ।
ਵੱਡਾ ਭਰਾ, ਉਹ ਕੋਆਪਰੇਟ ਕਰਦਾ?
ਉਹ ਵੀ ਮੈਂ ਤੇ ਮੇਰੇ ਭਰਾ ਦਾ ਡਿਸੀਜਨ।
ਦੋਨਾਂ ਦਾ ਡਿਸੀਜਨ ਸੀ।
ਬਾਹਰ ਗਿਆ।
ਦੇਖੋ, ਦੋਨੋਂ ਭੈਣ ਭਰਾ ਵੱਡੇ ਹੋ ਕੇ ਆਪਦੀ ਭੈਣ ਨੂੰ ਆਸ਼ਰਮ ਚੋਂ ਲੈ ਕੇ ਆਏ ਜਾ ਕੇ, ਕਿਉਂਕਿ ਹੁਣ ਇਹ ਆਪਣੇ ਇੰਨੇ ਯੋਗ ਹੋ ਗਏ ਸੀ ਵੀ ਆਪਣੀ ਭੈਣ ਦੀ ਸੰਭਾਲ ਕਰ ਸਕਦੇ। ਸੋਚਿਓ, ਵਿਚਾਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਰ ਸਰ, ਜਿਹੜੀ ਸੁਸਾਇਟੀ ਹੈ ਨਾ, ਅਸੀਂ ਰੈਂਟ ਤੇ ਰਹਿੰਦੇ ਹਾਂ। ਸੁਸਾਇਟੀ ਨਹੀਂ ਐਵੇਂ ਦੇ ਬੱਚਿਆਂ ਨੂੰ ਹਜੇ ਵੀ ਐਕਸੈਪਟ ਕਰਦੀ। ਬਹੁਤ ਔਖਾ ਹੁੰਦਾ ਰੈਂਟ ਤੇ। ਮੈਂ ਵਰਕ ਫਰੋਮ ਹੋਮ ਕਰਦੀ ਹਾਂ ਬਾਹਰ ਦੀ ਯੂਕੇ ਦੀ ਕੰਪਨੀ ਨਾਲ। ਜਦੋਂ ਇਹ ਆਈ ਹੈ, 10 ਦਿਨ ਬਾਅਦ ਮੈਨੂੰ ਜੋਬ ਮਿਲ ਗਈ।
ਲੈ, ਇਹਦੇ ਕਰਮਾਂ ਨੂੰ ਤੈਨੂੰ ਜੌਬ ਮਿਲ ਗਈ ਹੈ।
ਮੈਂ ਘਰ ਬੈਠੀ ਕੰਮ ਕਰਦੀ ਹਾਂ, ਨਾਲ ਇਹਨੂੰ ਵੀ ਵੇਖਦੀ ਹਾਂ, ਇਹਨੂੰ ਵੀ ਟਾਈਮ ਦਿੰਦੀ ਜਿੰਨਾ ਹੋ ਸਕਦਾ।
USA the company, UK the work for home ਕਰਦੀ ਹੈ ਭੈਣ।
UK.
ਇਹਨੇ ਜਿੱਦਣ ਇਹਨੂੰ ਲੈ ਕੇ ਆਂਦਾ, ਉਦੋਂ ਬਾਅਦ ਚ ਜੌਬ ਮਿਲੀ ਹੈ ਭੈਣ ਨੂੰ। ਇਹਦੇ ਕਰਮਾਂ ਨੂੰ ਜੌਬ ਵੀ ਮਿਲ ਗਈ ਉਹਨੂੰ, ਨਾਲੇ ਇਹਦੀ ਕੇਅਰ ਕਰਦੀ, ਨਾਲੇ ਘਰੇ ਰੱਖਦੀ ਆ। ਪਰ ਇੱਥੇ ਇੱਕ ਗੱਲ ਬੜੀ ਜ਼ਰੂਰੀ ਹੈ ਜਿਹੜੀ ਭੈਣ ਨੇ ਵੀ ਕਰੀ ਆ, ਵੀ ਸਾਡੀ ਸੁਸਾਇਟੀ ਐਕਸੈਪਟ ਨਹੀਂ ਕਰਦੀ ਇਦਾਂ ਦੇ ਬੰਦਿਆਂ ਨੂੰ। ਨਾ ਤਾਂ ਉਹ ਹੱਸ ਕੇ ਬੁਲਾਉਂਦੇ ਆ, ਨਾ ਇਦਾਂ ਦੇ ਮੰਦਬੁੱਧੀ, ਜਿਹੜਾ ਰੱਬ ਦਾ ਬੰਦਾ ਸਿੱਧਾ ਹੀ ਉਹਨੂੰ ਸਿੱਧੇ ਮੂੰਹ ਗੱਲ ਕਰਦੇ ਆ, ਉਹ ਤੋਂ ਦੂਰ, ਉਹਨੂੰ ਦੂਰ ਕਰਨਾ ਚਾਹੁੰਦੇ ਆ ਆਪਣੇ ਆਪ।
ਬੇਨਤੀ ਆ ਭੈਣੋ ਭਰਾਵੋ, ਇਹ ਵਕਤ ਕਿਸੇ ਤੇ ਵੀ ਆ ਸਕਦਾ, ਸਮੇਂ ਦਾ ਪਤਾ ਨਹੀਂ ਲੱਗਦਾ। ਐਦਾਂ ਦੇ ਰੱਬੀ ਰੂਹਾਂ ਨੂੰ ਪਿਆਰ ਕਰਿਆ ਕਰੋ, ਇਹਨਾਂ ਦਾ ਸਤਿਕਾਰ ਕਰਿਆ ਕਰੋ।
ਜਦੋਂ ਇਹ ਬੱਚੇ ਹੁੰਦੇ ਆ ਨਾ, ਤੁਹਾਨੂੰ ਕੋਈ ਡਿਪਰੈਸ਼ਨ ਨਹੀਂ ਹੋ ਸਕਦਾ ਐਵੇਂ ਦੇ ਬੱਚਿਆਂ ਨੂੰ। ਮੈਂ ਇਹ ਕਹਿੰਦੀ।
ਸ਼ਾਬਾਸ਼, ਬਹੁਤ ਚੰਗੀ ਲੱਗੀ ਤੇਰੀ ਸੋਚ ਭੈਣੇ, ਬਹੁਤ ਚੰਗਾ ਲੱਗਿਆ, ਸ਼ਾਬਾਸ਼।
ਸਰ, ਤੁਹਾਡੇ ਕਰਕੇ ਮੈਂ ਇਹਨੂੰ ਘਰ ਲਿਆਉਣ ਜੋਗੀ ਹੋਈ ਹਾਂ।
ਉਹਦੀ ਕਿਰਪਾ, ਉਹਦੀ ਕਿਰਪਾ।
ਇਹ ਮੇਰੀ ਸਿਸਟਰ ਹੈ।
ਓਕੇ, ਇਹਨਾਂ ਨੂੰ ਪਹਿਲਾਂ ਕੀ ਪ੍ਰੋਬਲਮ ਸੀ?
ਇਹ ਬਾਈ ਬਰਥ ਹੀ ਅਬਨੋਰਮਲ ਹੈ।
By birth.
ਬਸ ਇਹ ਪਰੇਸ਼ਾਨ ਕਰਦੇ ਸੀ ਗੱਲ, ਬਟ ਜਿਵੇਂ ਜਿਵੇਂ ਵੱਡੀ ਹੁੰਦੀ ਹੈ, ਏਜ ਹੁੰਦੀ ਹੈ, ਸਮਝ ਆਉਂਦੀ ਗਈ। ਪਰ ਇਹ 11 ਸਾਲ ਦੀ ਸੀਗੀ ਤੇ ਅਨਾਥ ਆਸ਼ਰਮ ਛੱਡ ਆਂਦਾ ਸੀਗਾ ਮੇਰੇ ਮਦਰ ਨੇ।
ਕਿਹਨਾਂ ਨੇ ਛੱਡਿਆ?
ਉਹੀ ਕਿ ਮੈਂ ਐਵੇਂ ਦੇ ਬੱਚੇ ਨੂੰ ਨਹੀਂ ਸਾਂਭ ਸਕਦੀ, ਕੱਲ੍ਹ ਨੂੰ ਇਹਨੇ ਵੱਡੀ ਹੋਣਾ ਹੈ, ਅਸੀਂ ਕਿਵੇਂ ਕਰ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ।
ਤੀਜਾ ਕੌਣ ਹੈ?
ਮੇਰਾ ਬ੍ਰਦਰ ਹੈ ਵੱਡਾ।
ਕਿ ਛੋਟਾ ਵੱਡਾ?
ਵੱਡਾ ਸਭ ਤੋਂ। ਮੈਂ ਇਹਨੂੰ ਪਿਛਲੇ ਸਾਲ ਸਤੰਬਰ 'ਚ ਲੈ ਕੇ ਆਈ ਸੀ।
ਆਸ਼ਰਮ
ਮੈਂ ਅਕਤੂਬਰ 'ਚ ਇਹਨੂੰ ਲੈ ਕੇ ਆਈ ਸੀ, ਸਤੰਬਰ 'ਚ ਮੈਂ ਇਹਨੂੰ ਘਰੇ ਲੈ ਕੇ ਆਈ ਸੀ ਅਨਾਥ ਆਸ਼ਰਮ ਤੋਂ। ਫਸਟ ਮੰਥ ਅਸੀਂ ਘਰੇ ਰੱਖਿਆ, ਬਿਲਕੁਲ ਨੋਰਮਲ ਹੀ ਸੀਗੀ ਫਿਰ, ਬਟ ਸੌਂਦੀ ਨਹੀਂ ਸੀ ਬਿਲਕੁਲ। ਜਦੋਂ ਦੀ ਉੱਥੋਂ ਆਈ ਸੀਗੀ, ਬਿਲਕੁਲ ਵੀ, ਮਤਲਬ 2 ਘੰਟੇ ਹੀ ਸੌਣਾ 24 ਘੰਟੇ 'ਚੋਂ। ਫਿਰ ਉਸ ਤੋਂ ਬਾਅਦ ਮੇਰੀ ਵੀ ਜੋਬ ਲੱਗ ਗਈ ਜਦੋਂ ਇਹ ਆਈ, ਫਿਰ ਮੈਂ ਆਪਣਾ ਕੰਮ ਕਰਨ ਲੱਗ ਗਈ। ਫਿਰ ਇਹ ਥੋੜ੍ਹਾ ਐਂਗਰ ਇਸ਼ੂ ਹੋ ਗਿਆ, ਬਹੁਤ ਕੁੱਟਣ ਮਾਰਨ ਲੱਗ ਗਈ, ਚੀਕਾਂ ਮਾਰਨ ਲੱਗ ਗਈ। ਅਸੀਂ ਰੈਂਟ ਵਾਲੇ ਹਾਊਸ 'ਚ ਰਹਿੰਦੇ ਸੀ, ਥੋੜ੍ਹੀ ਪ੍ਰੋਬਲਮ ਹੋਣ ਲੱਗ ਗਈ। ਫਿਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਇੱਕ ਵਾਰੀ ਟਰਾਈ ਕਰ ਲੈਂਦੇ ਹਾਂ। ਮੈਂ ਕਾਫੀ ਟਾਈਮ ਤੋਂ ਦੇਖਦੀ ਸੀਗੀ ਇਹਨਾਂ ਨੂੰ, ਉਹਨਾਂ ਨੂੰ ਦੇਖ ਕੇ ਹੀ ਮੇਰੇ ਮਨ 'ਚ ਆਉਂਦਾ ਸੀਗਾ ਕਿ ਮੈਂ ਆਪਣੀ ਸਿਸਟਰ ਠੀਕ ਕਰਨੀ ਹੈ, ਇਹਨੂੰ ਲੈ ਕੇ ਆਉਣਾ ਹੋਏਗੀ। ਅਗਰ ਇੰਨੇ ਸਾਰੇ ਲੋਕ ਸਹੀ ਹੋ ਰਹੇ ਆ, ਮੇਰੀ ਸਿਸਟਰ ਵੀ ਹੋਏਗੀ।
ਤੁਸੀਂ ਪਹਿਲਾਂ
ਮਤਲਬ ਮੈਂ ਜਦੋਂ ਫਸਟ ਮੰਥ ਇੱਥੋਂ ਦਵਾਈ ਲੈ ਕੇ ਗਈ ਸੀ, ਇਹਨੂੰ ਫਸਟ ਮੰਥ 'ਚ ਹੀ ਕਾਫੀ ਫਰਕ ਪੈ ਗਿਆ ਸੀ 15 ਦਿਨ ਬਾਅਦ।
ਬਿਲਕੁਲ ਠੀਕ ਨੇ ਉਦੋਂ ਤੋਂ?
ਹਾਂਜੀ, ਹੁਣ ਥੋੜ੍ਹਾ ਜਿਹਾ ਬਸ ਮੌਸਮ I think change ਹੋਇਆ, ਥੋੜ੍ਹਾ ਐਕਟਿਵ ਜ਼ਿਆਦਾ ਹੋ ਗਈ ਹੈ, ਉਹਦੇ ਕਰਕੇ। ਹਾਂਜੀ, ਮੈਂ ਸੁਸਾਇਟੀ ਨੂੰ ਬਸ ਇਹੀ ਕਹਿਣਾ ਚਾਹੁੰਦੀ, ਜਿਹਦੇ ਭੈਣ ਭਰਾ ਕੋਈ ਵੀ ਐਵੇਂ ਦਾ ਹੈ, ਮਤਲਬ ਉਹਨਾਂ ਦਾ ਸਾਥ ਨਾ ਛੱਡੋ, ਹੈ ਨਾ, ਸਾਥ ਦੇਵੋ। ਇੱਕ ਉਮੀਦ ਹੁੰਦੀ ਹੈ ਕਿ ਲੋਕ ਬਸ ਕਹਿੰਦੇ ਹੀ ਹੈ ਕਿ ਐਵੇਂ ਦੇ ਬੱਚੇ ਨਹੀਂ ਠੀਕ ਹੋ ਸਕਦੇ, ਬਟ ਹੋ ਸਕਦੇ ਜੇ ਤੁਸੀਂ ਵਿਸ਼ਵਾਸ ਰੱਖੋਗੇ, ਸਭ ਕੁਛ ਹੋ ਜਾਂਦਾ।